ਚਾਲ ਨੇ ਸਾਰੇ ਵੀਰਾਂ ਦੇ? ਤੁਸੀਂ ਦੇਖ ਰਹੇ ਹੋ ਜੀ, ਹੀਰਾ ਭਸਮ ਹੈਗੇ ਜੀ ਉਂਝਾ ਕੰਪਨੀ ਦੀ। ਇਹ ਆਪਣੇ ਕੋਲ ਕਾਫੀ ਪੁਰਾਣੀ ਪਈ ਹੈਗੀ ਹੈ। ਹੁਣ ਤਾਂ ਇਹ ਤੇ ਮੰਨ ਲਓ ਇੱਕ ਹਜ਼ਾਰ ਰੁਪਏ ਰੇਟ ਹੈਗਾ ਜੀ ਸੌ ਐਮ ਜੀ ਤੇ। ਕਾਫੀ ਵੀਰਾਂ ਦੇ ਸਵਾਲ ਹੁੰਦੇ ਨੇ ਵੀ ਹੀਰਾ ਭਸਮ ਕੀ ਕੀ ਚੀਜ਼ਾਂ ਦੇ ਵਿੱਚ ਵਰਤੀ ਜਾਂਦੀ ਹੈ, ਠੀਕ ਹੈ ਜੀ। ਹੀਰਾ ਭਸਮ ਨਾਮਰਦੀ ਚ ਵਰਤੀ ਜਾਂਦੀ ਹੈ, ਠੀਕ ਹੈ ਜੀ। ਇਹ ਬਾਤ ਪਿੱਤ ਦੋ, ਠੀਕ ਹੈ, ਬਾਤ ਪਿੱਤ ਕਫ ਤਿੰਨਾਂ ਨੂੰ, ਤਿੰਨਾਂ ਦੇ ਵਿੱਚ ਕੰਮ ਕਰਦੀ ਆ ਇਹ ਜੀ। ਤਿਰ ਦੋਸ਼ ਨਾਸ਼ਕ ਜਿਹੜੀ ਹੈਗੀ ਹੈ, ਇਹ ਕੁਸ਼ਟ ਰੋਗ ਦੇ ਵਿੱਚ ਵਰਤੀ ਜਾਂਦੀ ਹੈ, ਜਿਨ੍ਹਾਂ ਨੂੰ ਸਕਿਨ ਡਿਜ਼ੀਜ਼ ਹੋ ਜਾਂਦੀ ਹੈ, ਠੀਕ ਹੈ ਜੀ। ਟੀਬੀ ਦੇ ਵਿੱਚ ਵਰਤੀ ਜਾਂਦੀ ਹੈ, ਜਿਨ੍ਹਾਂ ਨੂੰ ਮੰਨ ਲਓ ਭਰਮ, ਮਾਨਸਿਕ ਦਿੱਕਤ ਹੋ ਜਾਂਦੀ ਹੈ, ਭਰਮ ਪੈਦਾ ਹੋਣ ਲੱਗ ਜਾਂਦਾ, ਉਹਦੇ ਵਿੱਚ ਵਰਤੀ ਜਾਂਦੀ ਹੈ। ਕਫ ਦੋਸ਼ ਨੂੰ ਬਹੁਤ ਵਧੀਆ ਕੰਮ ਕਰਦੀ ਹੈ, ਪ੍ਰਮੇਹ ਦੇ ਵਿੱਚ, ਭਗੰਦਰ ਦੇ ਵਿੱਚ, ਠੀਕ ਹੈ ਜੀ। ਪਾਂਡੂ ਰੋਗ ਜਿਵੇਂ ਪੀਲੀਆ ਹੋ ਗਿਆ, ਇਹ ਅੱਖਾਂ ਦੇ ਲਈ ਬਹੁਤ ਵਧੀਆ ਹੁੰਦੀ ਹੈ, ਬਲਵਰਧਕ ਹੈਗੀ, ਠੀਕ ਹੈ ਜੀ। ਇਹ ਤੇ ਕਾਮ ਉਤੇਜਨਾ ਵਰਧਕ ਹੈਗੀ ਹੈ। ਜਿਹੜਾ ਬੰਦਾ ਇਹਦਾ ਸੇਵਨ ਕਰਦਾ ਉਹਦੀ ਸੁੰਦਰਤਾ ਬਹੁਤ ਵੱਧ ਜਾਂਦੀ ਹੈ, ਠੀਕ ਹੈ ਜੀ। ਲੱਗ ਇਹ ਭਸਮ ਦਾ ਸੇਵਨ ਇਕੱਲੇ ਦਾ ਨਹੀਂ ਕਰਨਾ ਚਾਹੀਦਾ, ਇਹਨੂੰ ਤੁਸੀਂ ਮਾਕਰ ਧਵਜ, ਠੀਕ ਹੈ ਜੀ, ਵਧੀਆ ਮਹਿੰਗੀਆਂ ਮਹਿੰਗੇ ਨੁਸਖੇ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਅੱਛੇ ਦੇ ਕੰਮ ਨੇ, ਕਾਮ ਉਤੇਜਨਾ ਵਰਧਕ ਹੈਗਾ ਹੈ। ਘੋੜੇ ਵਰਗੀ ਮਰਦਾਨਾ ਤਾਕਤ ਸਮਝ ਲਓ ਤੁਹਾਨੂੰ ਇਹ ਖਾ ਕੇ ਆ ਜੂਗੀ, ਪਰ ਇਹ ਵਧੀਆ ਨੁਸਖਿਆਂ ਦੇ ਵਿੱਚ ਵਰਤਣ ਵਾਲੀ ਹੈ। ਧੰਨਵਾਦ ਜੀ।